ਸਰਪੰਚ ਸੁਖਵਿੰਦਰ ਸਿੰਘ ਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਸਿਆਸੀ ਘਮਸਾਣ ਮਚ ਗਿਆ ਹੈ ਤੇ ਲਗਾਤਾਰ ਇੱਕ ਪਾਸੇ ਦੱਸ ਦਈਏ ਕਿ ਕਾਂਗਰਸ ਪਾਰਟੀ ਨੇ ਆਮ ਆਦਮੀ ਪਾਰਟੀ ਵਾਲਿਆਂ ਦੇ ਉੱਤੇ ਇਲਜ਼ਾਮ ਲਾਏ ਤੇ ਉੱਥੇ ਹੀ ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕ ਵੱਡਾ ਖੁਲਾਸਾ ਕੀਤਾ ਕਿ ਰਾਜਾ ਵੜਿੰਗ ਦਾ ਕਰੀਬੀ ਦੀਪੀ ਬਾਵਾ ਹੈ ਤੇ ਜਿਸ ਤੋਂ ਬਾਅਦ ਹੁਣ ਕਾਲਾ ਢਿੱਲੋਂ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਵੱਡੇ ਇਨਸਾਫ ਦੀ ਮੰਗ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਦੋਸ਼ੀ ਜੋ ਵੀ ਹੈ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਕਿਸੇ ਦੀ ਕਿਸੇ ਨਾਲ ਫੋਟੋ ਆਉਣ ਨਾਲ ਕੋਈ ਦੋਸ਼ੀ ਨਹੀਂ ਬਣ ਜਾਂਦਾ। ਰਾਜਨੀਤਿਕ ਲੋਕਾਂ ਦੇ ਨਾਲ ਪ੍ਰੋਗਰਾਮਾਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਲੋਕਾਂ ਦੀਆਂ ਫੋਟੋ ਆ ਜਾਂਦੀਆਂ। ਸਾਡੇ ਪ੍ਰਧਾਨ ਸਾਹਿਬ ਬੜੇ ਸੋਸ਼ਲ ਨੇ, ਉਹ ਵੈਸੇ ਜਿਹੜੇ ਜਦੋਂ ਨੌਜਵਾਨ ਮਿਲਦੇ ਨੇ ਉਹਨਾਂ ਦੀ ਵੈਸੀ ਆਦਤ ਆ ਵੀ ਕਲਾ ਵਿੱਚ ਲੈ ਕੇ ਮਿਲਦੇ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਇਹ ਦੋਨੇ ਜਿਹੜੇ ਨੌਜਵਾਨ ਸੀਗੇ, ਦੀਪੀ ਬਾਵਾ ਵੀ ਸੀ, ਮੈਂ ਕੋਈ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ ਵੀ ਉਹ ਕਾਂਗਰਸੀ ਨਹੀਂ ਹੈ, ਚਾਹੇ ਉਹ ਇਸ ਟਾਈਮ ਪਾਰਟੀ ਦੇ ਵਿੱਚ ਬਹੁਤਾ ਐਕਟਿਵ ਨਹੀਂ, ਪਰ ਪਰਿਵਾਰ ਕਾਂਗਰਸੀ ਹੈ। ਤੇ ਉੱਥੇ ਮੈਂ ਦੱਸਣਾ ਚਾਹੁੰਦਾ ਜਿਹੜਾ ਸੁਖਵਿੰਦਰ ਸਿੰਘ ਕਲ- ਕਲਕੱਤਾ ਸੀ ਵੀ ਸਾਡਾ ਬਹੁਤ ਐਕਟਿਵ ਵਰਕਰ ਸੀ। ਇਹਨੇ ਯੂਥ ਕਾਂਗਰਸ ਤੋਂ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕੰਮ ਕੀਤਾ ਔਰ ਪਾਰਟੀ ਲਈ ਬੜੀ ਵੱਡੀ ਉਹਦੀਆਂ ਉਹਦੀਆਂ ਸੇਵਾਵਾਂ ਨੇ। ਠੀਕ ਹੈ, ਕਿਸੇ ਕਾਰਨ ਉਹ ਜਾਂ ਉਸ ਸਮੇਂ ਦੀ ਜਿਹੜੀ ਲੀਡਰਸ਼ਿਪ ਦੇ ਕਾਰਨ ਜਿਹੜਾ ਉਹ ਪਾਰਟੀ ਤੋਂ ਦੂਰ ਚਲਾ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਪਰਿਵਾਰ ਨਾਲ, ਉਹਦੇ ਸਾਰੇ ਸਨੇਹੀਆਂ ਨਾਲ, ਅਸੀਂ ਵੀ ਉਹਨਾਂ ਦੇ ਵਿੱਚ ਹੀ ਹਾਂ, ਸਾਡਾ ਛੋਟਾ ਭਰਾ ਸੀਗਾ, ਬੜੇ ਲੰਮੇ ਉਹਦੇ ਨਾਲ ਰਿਸ਼ਤੇ ਸੀ ਸਾਡੇ, ਵੀ ਉਹਦੀ ਜਿਹੜੀ ਇਹ ਜਿਹੜੀ ਮੌਤ ਹੋਈ ਆ ਉਹਦੇ ਕਾਰਨ ਕੋਈ ਵੀ ਹੁਣ ਬੜੀ ਦੁਖਦਾਈ ਆ। ਮੈਂ ਪਰਿਵਾਰ ਨਾਲ, ਸਾਰੇ ਚਾਹਣ ਵਾਲਿਆਂ ਨਾਲ ਡੂੰਘੀ ਸੰਵੇਦਨਸ਼ੀਲਤਾ ਪ੍ਰਗਟ ਕਰਦਾ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਐਲੀਗੇਸ਼ਨ ਹੈ ਵੀ ਗੱਲ ਨੂੰ ਵਧਾ ਚੜ੍ਹਾ ਕੇ ਵੀ ਇਹ ਲਾਸ਼ਾਂ 'ਤੇ ਰਾਜਨੀਤੀ ਕਰਦੇ ਆ, ਉਹ ਇਹ ਗੱਲਾਂ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਸਾਡੀ ਮੰਗ ਇਹ ਹੈ, ਅਸੀਂ ਕਿਸੇ ਨੂੰ ਸਿੱਧਾ ਐਲੀਗੇਟ ਨਹੀਂ ਕਰਦੇ ਵੀ ਇਹਦੇ 'ਚ ਕੌਣ ਇਨਵੋਲਵ ਹੈ। ਉਹਨਾਂ ਨੂੰ ਤਕਲੀਫ ਹੋਈ ਵੀ ਕੱਲ੍ਹ ਸਾਡੇ ਜਿਹੜੇ ਆਗੂ ਚਰਨਜੀਤ ਸਿੰਘ ਚੰਨੀ ਨੇ ਪਰਿਵਾਰ ਦੇ ਕਹਿਣ 'ਤੇ, ਜੋ ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜਾ ਉੱਥੋਂ ਦੇ ਵਿਧਾਇਕ 'ਤੇ ਸ਼ੱਕ ਹੈ, ਉਹਨਾਂ ਨੇ ਮੰਗ ਰੱਖਤੀ ਵੀ ਇਹਦੀ ਨਿਰਪੱਖ ਜਾਂਚ ਕਰਾਈ ਜਾਵੇ। ਹਾਲਾਂਕਿ ਅਸੀਂ ਇਹ ਨਹੀਂ ਕਿਹਾ ਵੀ ਸਿੱਧਾ ਹੀ ਉਹਨੂੰ ਨਮ- ਨਾਮਜ਼ਦ ਕਰ ਦਿਓ, ਅਸੀਂ ਕਿਹਾ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਜਿਹੜੀ ਸਾਡੀ, ਅਸੀਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦੇ, ਅਸੀਂ ਕਹਿੰਦੇ ਵੀ ਪਰਿਵਾਰ ਦੀ ਮੰਗ ਤੇ ਜਿਹੜੀ ਇਹਦੀ ਕਿਸੇ ਨਿਰਪੱਖ ਏਜੰਸੀ ਤੋਂ, ਚਾਹੇ ਜੁਡੀਸ਼ਰੀ ਤੋਂ ਚਾਹੇ ਸੀਬੀਆਈ ਤੋਂ, ਇਹਦੀ ਜਾਂਚ ਕਰਾਈ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਔਰ ਨਾਲ ਹੀ ਅਸੀਂ ਮੰਗ ਇਹ ਕਰਦੇ ਵੀ ਜਿਹੜਾ ਵੀ ਕੋਈ ਨਿਰਦੋਸ਼ ਆ, ਚਾਹੇ ਉਹ ਆਮ ਆਦਮੀ ਪਾਰਟੀ ਦਾ ਕੋਈ ਆਗੂ ਜਾਂ ਵਰਕਰ ਹੈ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਹੈ, ਇਹਦੇ 'ਚ ਕੋਈ ਵੀ ਗਲਤ ਬੰਦਾ ਫਸਾਇਆ ਨਾ ਜਾਵੇ ਔਰ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਕਿਉਂ ਨਾ ਹੋਵੇ। ਇਹ ਗੱਲ ਕਰਨ ਲੱਗਿਆ ਵੀ ਜਿਹੜੇ ਉੱਥੋਂ ਦੇ ਲੋਕਾਂ ਦੀ ਆਵਾਜ਼ ਸੁਣ ਕੇ, ਪਰਿਵਾਰ ਦੀ ਆਵਾਜ਼ ਸੁਣ ਕੇ, ਉਹਨਾਂ ਦੀਆਂ ਭਾਵਨਾਵਾਂ ਸੁਣ ਕੇ ਇਹਦੀ ਨਿਰਪੱਖ ਜਾਂਚ ਕਰਾਉਣ ਵੀ ਜਿਹੜਾ ਵੀ ਕੋਈ ਦੋਸ਼ੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਕਈ ਵਾਰ ਹੋ ਸਕਦਾ ਜਿਹੜੀ ਜਿਵੇਂ ਉਹਨਾਂ ਦੇ ਪਰਿਵਾਰ ਨੇ ਤਾਂ ਕੱਲ੍ਹ ਇਹ ਵੀ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜੀ ਐਫ ਆਈ ਆਰ ਹੈ ਉਹ ਜਿਹੜੀ ਲਿਖਾਉਣ ਵੇਲੇ ਉਹ ਵੈਸੇ ਹੀ ਬੰਦਾ ਜਦੋਂ ਐਡਾ ਵੱਡਾ ਸਦਮਾ ਹੋਵੇ ਤਾਂ ਉਹ ਉਸ ਗੱਲ ਲਈ ਪੂਰਾ ਪ੍ਰਪੇਅਰ ਨਹੀਂ ਹੁੰਦਾ, ਪੂਰਾ ਉਹਦਾ ਜਿਹੜਾ ਮਾਈਂਡ ਆ ਉਹ ਸੈੱਟ ਨਹੀਂ ਹੁੰਦਾ ਉਹਨੂੰ ਲਿਖਾਉਣ ਵਾਸਤੇ। ਤੇ ਉਹਨਾਂ ਦਾ ਕੱਲ੍ਹ ਇਹ ਵੀ ਐਲੀਗੇਸ਼ਨ ਸੀ ਵੀ ਜਿਹੜੀ ਜੋ ਅਸੀਂ ਲਿਖਾਉਣਾ ਚਾਹੁੰਦੇ ਸੀ ਉਹ ਨਹੀਂ ਲਿਖਿਆ ਗਿਆ।
ਤਾਂ ਮੈਂ ਸਮਝਦਾ ਚਾਹੇ ਉਹ ਦੀਪੀ ਬਾਵਾ ਹੋਵੇ, ਚਾਹੇ ਉਹ ਕੋਈ ਕਿਸੇ ਕੋਈ ਹੋਰ ਆਮ ਆਦਮੀ ਪਾਰਟੀ ਦਾ ਆਗੂ ਹੋਵੇ, ਇਸ ਗੱਲ ਦੀ ਜਾਂਚ ਕਰ ਲੈਣੀ ਚਾਹੀਦੀ ਹੈ। ਜੇ ਦੀਪੀ ਬਾਵਾ ਵੀ ਨਿਰਦੋਸ਼ ਆ ਤਾਂ ਉਹਨੂੰ ਬਿਲਕੁਲ ਇਸ ਪਰਚੇ ਤੋਂ ਬਾਹਰ ਕੱਢਣਾ ਚਾਹੀਦਾ। ਜੇਕਰ ਉਹ ਉਹਦਾ ਕੋਈ ਦੋਸ਼ ਸਾਬਤ ਹੁੰਦਾ ਤਾਂ ਬਿਲਕੁਲ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਵੀ ਉਹਨੂੰ ਛੱਡਿਆ ਜਾਵੇ। ਔਰ ਜੇ ਕੋਈ ਹੋਰ ਆਗੂ ਜਾਂ ਕੋਈ ਆਮ ਆਦ- ਆਮ ਬੰਦਾ ਕੋਈ ਵੀ ਹੋਵੇ, ਸਧਾਰਨ ਵਿਅਕਤੀ, ਜੋ ਜੋ ਵੀ ਇਸ ਗੱਲ 'ਚ ਇਨਵੋਲਵ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ, ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਔਰ ਪਰਿਵਾਰ ਨੂੰ ਤੇ ਉਹਦੇ ਚਾਹੁਣ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ।